ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਊਗਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਪਣੀ ਆਨਲਾਈਨ ਪੇਮੈਂਟ ਭੇਜਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ। ਹੁਣ ਆਪਾਂ 4 ਵਜੇ ਵੀਡੀਓ ਪਾਉਣੀ ਹੈ, ਪਰ ਮੈਂ ਡੇਲੀ 5 ਵਜੇ ਕਹਿ ਦਿੰਦੀ ਸੀਗੀ ਵੀ 5 ਵਜੇ ਪਾਉਣੀ ਆ। ਅੱਜ ਸਹੀ ਬੋਲਿਆ ਮੈਂ ਕਿ ਵੀਡੀਓ ਸ਼ਾਮ ਦੇ 4 ਵਜੇ ਪਊਗੀ, ਕਿਉਂਕਿ ਸ਼ਾਮ ਨੂੰ 5 ਵਜੇ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਸੀ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਪਰ ਫੋਨ ਕਰੇ ਤੋਂ ਬਿਨਾਂ ਬਿਲਕੁਲ ਨਹੀਂ ਆਉਣਾ ਹੈਗਾ, ਠੀਕ ਹੈ ਜੀ। ਚਲੋ ਠੀਕ ਆ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਕੁਝ ਆਪਾਂ ਗੁੱਚੀ ਸਿਲਕ ਦੇ ਸੂਟ ਦਿਖਾਵਾਂਗੇ ਤੇ ਕੁਝ ਪਸ਼ਮੀਨੇ ਦੇ ਸੂਟ ਦਿਖਾਵਾਂਗੇ। ਤੇ ਅਗਰ ਤੁਸੀਂ ਦੋ ਸੂਟ ਚੱਕੋਗੇ ਤਾਂ ਹਰ ਸੂਟ ਦੇ ਵਿੱਚੋਂ 50-50 ਲੈਸ ਹੋ ਜਾਣਗੇ ਹੋਰ, ਕੁੱਲ ਮਿਲਾ ਕੇ ਦੋ ਸੂਟਾਂ ਪਿੱਛੇ 100 ਲੈਸ ਹੋਊਗਾ। ਅਦਰਵਾਈਜ਼ ਜੋ ਮੈਂ ਪ੍ਰਾਈਸ ਬੋਲੂੰਗੀ, ਇੱਕ ਸੂਟ ਲੈਣਾ ਹੋਇਆ ਤਾਂ ਉਹੀ ਪ੍ਰਾਈਸ ਤੇ ਸੂਟ ਆਊਗਾ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਦੇਖੋ, ਕਲਰ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਤੇ ਇਹ ਹੈਗਾ ਗੁੱਚੀ ਸਿਲਕ ਦਾ ਸੂਟ। ਮੈਂ ਤੁਹਾਨੂੰ ਦਿਖਾਉਣੀ ਹੈ, ਨੇੜੇ ਕਰਕੇ ਦਿਖਾਈ ਵੀ। ਪਹਿਲਾਂ ਸਟੱਫ ਦੇਖ ਲਓ, ਪਤਲਾ ਪਤਲਾ ਸਿਲਕ ਦਾ ਸਟੱਫ ਹੈਗਾ ਤੇ ਉਹਦੇ ਉੱਪਰ ਲਸਟਰ ਹੈ, ਠੀਕ ਹੈ। ਇਹ ਚੁਭਣ ਵਾਲਾ ਬਿਲਕੁਲ ਨਹੀਂ ਹੈਗਾ ਕੱਪੜਾ ਕਿ ਜੇ ਆਪਾਂ ਕਹੀਏ ਕਿ ਇਹ ਸ਼ਿਮਰ ਦੀ ਤਰ੍ਹਾਂ ਚੁਭਦਾ ਹੋਊਗਾ, ਬਿਲਕੁਲ ਨਹੀਂ ਚੁਭਦਾ। ਇਹਦੇ 'ਚ ਲਸਟਰ ਜ਼ਰੂਰ ਹੈ, ਸ਼ਾਈਨ ਜ਼ਰੂਰ ਹੈ, ਪਰ ਇਹ ਚੁਭਣ ਵਾਲਾ ਨਹੀਂ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ, ਠੀਕ ਹੈ ਜੀ। ਹੁਣ ਨੈਕ ਦੇਖੋ ਤੁਸੀਂ ਇਹਦਾ, ਨੈਕ ਦੇ ਉੱਪਰ ਸਾਰੇ ਤੇ ਤੁਹਾਨੂੰ ਆਹ ਵਾਲਾ ਹੈਂਡ ਵਰਕ ਮਿਲੂਗਾ, ਕਾਫੀ ਹੈਵੀ ਹੈਂਡ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਨੈਕਸਟ ਦੇਖੋ, ਇਹ ਸਕਿਨ ਗੋਲਡਨ ਜਿਹਾ ਕਲਰ ਹੈਗਾ ਤੇ ਅੱਗੇ ਨੀਚੇ ਘੇਰਾ ਦੇਖੋ ਤੁਸੀਂ, ਘੇਰੇ ਤੇ ਸਾਰੇ ਤੇ ਹੈਂਡ ਵਰਕ ਮਿਲੂਗਾ। ਜਿਹੜਾ ਉੱਪਰ ਫਲਾਵਰ ਹੈਗਾ, ਇਹਦੇ ਤੇ ਵੀ ਸਾਰੇ ਤੇ ਹੈਂਡ ਵਰਕ ਮਿਲੂਗਾ, ਥ੍ਰੈਡ ਵਰਕ, ਨਾਟ ਵਰਕ, ਸਿੱਪੀ ਵਰਕ, ਠੀਕ ਹੈ, ਪਲੱਸ ਜਰੀ ਵਰਕ। ਤੇ 2.5 ਮੀਟਰ ਤੋਂ ਜ਼ਿਆਦਾ ਹੋਊਗੀ ਸ਼ਰਟ। ਇਹ ਹੈਗੀ ਹੈ ਬਾਜੂ ਇਹਦੀ, ਠੀਕ ਹੈ ਜੀ। ਤੇ ਇੱਧਰ ਦੇਖੋ ਤੁਸੀਂ, ਇਹ ਇਹਦੀ ਬੈਕ ਸਾਈਡ ਰਹੂਗੀ, ਬੈਕ ਸਾਈਡ ਤੇ ਫਰੰਟ ਦੀ ਤਰ੍ਹਾਂ ਬੂਟੀ ਹੋਊਗੀ ਔਰ ਬੈਕ ਸਾਈਡ ਦਾ ਬਾਰਡਰ ਹੋਊਗਾ। ਸਲਵਾਰ ਮਿਲੂਗੀ ਜੀ 3 ਮੀਟਰ ਤੇ ਸ਼ਰਟ 2.5 ਮੀਟਰ ਪਲੱਸ ਹੋਊਗੀ। ਸਲਵਾਰ ਹੈਗੀ ਹੈ ਸਿਲਕ ਦੀ। ਲਓ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਗੋਲਡਨ ਜਿਹਾ, ਸਕਿਨ ਗੋਲਡਨ ਜਿਹਾ ਕਲਰ ਹੈਗਾ ਇਹ। ਤੇ ਇਹਦੇ ਨਾਲ ਤੁਹਾਨੂੰ ਇਹ ਮਿਲੂਗਾ ਜੀ ਦੁਪੱਟਾ, ਉਹੀ ਲਸਟਰ ਇਹਦੇ ਵਿੱਚ ਹੈਗਾ ਜੀ, ਬਹੁਤ ਸੋਹਣਾ ਸਿਲਕ ਦਾ ਹੀ ਦੁਪੱਟਾ ਮਿਲੂਗਾ ਨਾਲ, ਗੁੱਚੀ ਸਿਲਕ ਦਾ। ਕੋਈ ਐ ਨਹੀਂ ਹੈ ਸਿਲਕ ਕੇ ਤਿਲਕਣੀ ਹੈ, ਸਲਿੱਪਰੀ ਬਿਲਕੁਲ ਨਹੀਂ ਹੈਗੀ, ਠੀਕ ਹੈ ਜੀ। ਲਓ, ਦੁਪੱਟਾ ਖੁੱਲਾ ਡੁੱਲਾ ਮਿਲੂਗਾ 2.5 ਮੀਟਰ। ਇਹ ਆ ਲਓ ਜੀ, ਬਹੁਤ ਪਿਆਰਾ, ਐਨ ਹਲਕਾ ਪਿਆ ਸਟੱਫ, ਜਿੰਨਾ ਹਲਕਾ ਹੋਊਗਾ ਉਨਾ ਹੀ ਵਧੀਆ ਲੱਗਦਾ। ਆਪਾਂ ਸਿਲਕ ਨਾਮ ਸੁਣਦੇ ਹਾਂ ਤੇ ਆਪਾਂ ਨੂੰ ਲੱਗਦਾ ਕਿ ਇਹ ਸਲਿੱਪਰੀ ਹੋਊਗਾ, ਪਰ ਦੁਪੱਟਾ ਬਿਲਕੁਲ ਵੀ ਸਲਿੱਪਰੀ ਨਹੀਂ ਹੈ, ਚਾਹੇ ਤੁਸੀਂ ਸਿਰ ਤੇ ਲਓ, ਜਿਵੇਂ ਮਰਜ਼ੀ ਲਓ ਜੀ ਇਹ। ਤੇ ਫੋਰ ਕਾਰਨਰਸ ਤੇ ਇਹਦੇ ਤੁਹਾਨੂੰ ਨਾਲ ਇਹ ਲਟਕਣ ਵੀ ਮਿਲਣਗੇ, ਠੀਕ ਹੈ ਜੀ। 3095 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਆਊਗਾ, ਰਾਮਟੈਕਸ ਦਾ ਸੂਟ ਹੋਊਗਾ, ਠੀਕ ਹੈ ਜੀ। ਅਗਲਾ ਦੇਖੋ, ਸੂਟ ਜਿੰਨੇ ਦਿਖਾਉਂਗੀ ਅੱਜ ਵੀ ਵੀਡੀਓ 'ਚ ਰਾਮਟੈਕਸ ਦੇ ਦਿਖਾਉਂਗੀ। ਇਹ ਰਾਮਟੈਕਸ ਦੀ ਗੁੱਚੀ ਸਿਲਕ ਹੈਗੀ ਹੈ। ਕਲਰ ਦੇਖੋ, ਲਾਈਟ ਜਾਂ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ। ਕਲਰ ਤਾਂ ਸਾਰੇ ਸੋਹਣੇ ਆ, ਪਰ ਬਹੁਤ ਲਾਈਟ ਕਲਰ ਹੀ ਹੋਣਗੇ। ਲਓ, ਉਹੀ ਪ੍ਰਿੰਟ, ਉਹੀ ਵਰਕ ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਕਲਰ ਸਹੀ ਹੈ ਰਵੀ?
ਆਹ ਰੰਗ ਸਹੀ ਹੈ, ਹਾਂ।
ਕਲਰ ਦੇਖ ਲਓ, ਜਿੱਥੇ ਬੀਬੀ ਨੇ ਦੱਸਿਆ ਉਹ ਕਲਰ ਸਹੀ ਹੈ।
ਸਹੀ ਹੈ ਜੀ।
ਰਾਮਟੈਕਸ ਦੀ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਇਹਦੇ ਤੇ। ਬੈਕ ਸਾਈਡ ਵੀ ਸੇਮ ਹੋਊਗੀ, ਬਾਰਡਰ ਮਿਲੂਗਾ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਰਾਮਟੈਕਸ ਦਾ ਸੂਟ ਹੈ, ਚੰਗੀ ਤਰ੍ਹਾਂ ਭਰੋਸਾ ਕਰ ਸਕਦੇ ਹੋ, ਬੇਫਿਕਰ ਹੋ ਕੇ ਸੂਟ ਬਾਏ ਕਰ ਸਕਦੇ ਹੋ, ਅੱਖਾਂ ਬੰਦ ਕਰ। ਠੀਕ ਹੈ ਜੀ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਖੋਲ ਕੇ ਦਿਖਾ ਦਿੰਨੀ ਆ। ਕਈ ਵਾਰੀ ਫਿਰ ਭੈਣਾਂ ਕਹਿੰਦੀਆਂ ਜੀ ਉਹ ਵਾਲਾ ਦੁਪੱਟਾ ਤਾਂ ਤੁਸੀਂ ਖੋਲਿਆ ਹੀ ਨਹੀਂ ਸੀਗਾ ਜਿਹੜਾ ਸਾਨੂੰ ਪਸੰਦ ਹੈ। ਜਾਈ ਲਓ ਜੀ, ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਬਹੁਤ ਪਿਆਰਾ ਦੁਪੱਟਾ ਹੈਗਾ। ਦੁਪੱਟੇ ਤੁਹਾਨੂੰ ਪਤਾ ਹੀ ਆ ਕਿ ਸਾਰੇ ਇੱਕੋ ਜਿਹੇ ਹੀ ਨੇ, ਪਰ ਮੈਨੂੰ ਤਾਂ ਖੋਲਣੇ ਪੈ ਰਹੇ ਨੇ, ਫਿਰ ਭੈਣਾਂ ਦਾ ਇਹੀ ਹੁੰਦੀ ਹੈ ਸ਼ਿਕਾਇਤ ਕਿ ਜੀ ਸੂਟ ਸਾਨੂੰ ਪਸੰਦ ਆ, ਸਾਨੂੰ ਖੋਲ ਕੇ ਦੁਪੱਟਾ ਦਿਖਾਓ। ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਹੋਊਗੀ 3095 ਰੁਪਏ। ਲਓ ਜੀ, ਅਗਲਾ ਸੂਟ ਦੇਖੋ। ਕਲਰ ਤਾਂ ਪੀਚ ਜੇ ਕਲਰ ਦੇ ਵਿੱਚ ਆ ਗਿਆ ਇਹ। ਲਓ, ਲਸਟਰ ਆ ਰਹੀ ਹੋਣੀ ਆ ਵਿੱਚ। ਲਓ, ਬਹੁਤ ਸੋਹਣਾ ਸੂਟ ਹੈ। ਹਲਕੀ ਹਲਕੀ ਸ਼ਾਈਨ ਆਉਂਦੀ ਹੈ ਵਿੱਚ, ਹਲਕੀ ਹਲਕੀ ਲਸਟਰ ਆਉਂਦੀ ਹੈ ਵਿੱਚ ਇਹਦੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਜਿੰਨਾ ਕਹਿ ਦਿਆਂ ਉਨਾ ਹੀ ਥੋੜਾ ਹੈ। ਐਨ ਪੂਰੀ ਰਾਇਲ ਲੁੱਕ ਦੇ ਸੂਟ ਨੇ, ਸਰਦਾਰੀ ਸੂਟ।
ਆਹ ਰੰਗ ਸਹੀ ਹੈ ਬਸ।
ਸਹੀ ਹੈ। ਕਲਰ ਦੇਖ ਲਓ, ਹਲਕਾ ਜਿਹਾ ਪੀਚ ਵੱਲ ਨੂੰ ਹੈਗਾ ਇਹ। ਤੇ ਉਸੇ ਤਰ੍ਹਾਂ ਹੀ ਬੈਕ ਸਾਈਡ ਤੇ ਬਾਰਡਰ ਮਿਲੂਗਾ ਤੇ ਸਿਲਕ ਦੀ ਨਾਲ ਇਹ ਵਾਲੀ ਸਲਵਾਰ ਮਿਲੂਗੀ। 3-3 ਮੀਟਰ ਦੀਆਂ ਸਲਵਾਰਾਂ ਨਾਲ ਆਉਣਗੇ ਔਰ ਸ਼ਰਟ ਹੈ ਜਿਹੜੀ ਉਹ 2.5 ਮੀਟਰ ਪਲੱਸ ਹੋਊਗੀ। ਠੀਕ ਹੈ ਜੀ, 2.5 ਤੋਂ ਜ਼ਿਆਦਾ ਹੋਊਗੀ ਤੇ ਖੁੱਲਾ ਡੁੱਲਾ ਕੱਪੜਾ ਆਊਗਾ। ਠੀਕ ਹੈ ਜੀ, ਇਹ ਹੈਗਾ ਦੁਪੱਟਾ। ਆਹ ਲਓ, ਬਹੁਤ ਹੀ ਪਿਆਰਾ ਜਿਹਾ ਖੂਬਸੂਰਤ ਜਿਹਾ ਦੁਪੱਟਾ, ਉਸੇ ਸਟੱਫ ਦੇ ਵਿੱਚ ਜਿਹੜਾ ਸ਼ਰਟ ਦਾ, ਗੁੱਚੀ ਸਿਲਕ ਦਾ। ਗੁੱਚੀ ਸਿਲਕ ਦੇ ਵਿੱਚ ਹੀ ਇਹਦਾ ਦੁਪੱਟਾ ਹੋਊਗਾ। ਪਰ ਸਿਲਕ ਸੋਚ ਕੇ ਬਿਲਕੁਲ ਨਾ ਡਰਿਓ ਕਿ ਇਹ ਸਿਰ ਤੋਂ ਉਤਰੂਗਾ। ਸਿਰ ਤੋਂ ਜਮਾ ਨਹੀਂ ਉਤਰਦਾ ਜੀ, ਸਿਰ ਤੇ ਰਹੂਗਾ, ਟਿਕਿਆ ਰਹੂਗਾ। ਠੀਕ ਹੈ, ਸਲਿੱਪਰੀ ਜਮਾ ਹੀ ਨਹੀਂ ਹੈਗਾ। ਲਓ ਜੀ, ਅਗਲਾ ਕਲਰ ਇਹ ਵਾਲਾ ਹੈ। ਕਿਹੜਾ ਕਹਾਂਗੇ ਇਹ ਕਲਰ ਨੂੰ? ਹਲਕਾ ਜਿਹਾ, ਹਲਕਾ ਜਿਹਾ ਜਿਵੇਂ ਗ੍ਰੀਨ ਵਾਲੀ ਟੱਚ ਨੂੰ।
ਬਸ ਵਿੱਚ ਚਾੜਾ ਸਹੀ ਹੈ।
ਸਹੀ ਆ ਰਿਹਾ। ਲਓ ਜੀ, ਜੋ ਤੁਸੀਂ ਦੇਖ ਰਹੇ ਹੋ ਸਹੀ ਹੈ। ਕਈ ਕਲਰ ਇਹੋ ਜਿਹੇ ਨੇ ਡਿਸਕ੍ਰਾਈਬ ਨਹੀਂ ਕਰ ਪਾਉਂਦੇ ਆਪਾਂ, ਉਹਨਾਂ ਨੂੰ ਦੱਸ ਨਹੀਂ ਸਕਦੇ ਕਿ ਕਿਸ ਤਰ੍ਹਾਂ ਦੇ ਆ। ਠੀਕ ਹੈ ਜੀ, ਬਹੁਤ ਸੋਹਣਾ ਲਸ਼ ਲਸ਼ ਕਰਦੇ ਸੂਟ ਨੇ ਜੀ ਇਹ, ਵਿਆਹ ਸ਼ਾਦੀਆਂ ਵਾਲੇ ਸੂਟ ਬਹੁਤ ਹੀ ਪਿਆਰੇ ਨੇ। ਤੇ ਆ ਹੈਗੀ ਹੈ ਜੀ ਇਹਦੀ ਸਲਵਾਰ ਸਿਲਕ ਦੀ। ਲਓ ਜੀ, ਦੁਪੱਟਾ ਦੇਖੋ।
ਇਹ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਪਿਆਰਾ ਖੂਬਸੂਰਤ ਦੁਪੱਟਾ। ਲਓ। ਠੀਕ ਹੈ ਜੀ, 2.5 ਮੀਟਰ ਦਾ ਦੁਪੱਟਾ ਆਊਗਾ। ਫੋਰ ਕਾਰਨਰਸ ਦੇ ਉੱਪਰ ਇਹਦੇ ਉਹੀ ਟੈਸਲਸ ਲੱਗੇ ਹੋਏ ਨੇ। ਤੇ ਲਓ, ਇਹ ਤਾਂ ਸੀਗੇ ਜੀ ਆਪਣੇ ਗੁੱਚੀ ਸਿਲਕ ਦੇ ਸੂਟ, ਤੇ ਨਾਲ ਮੈਂ ਤੁਹਾਨੂੰ ਚਾਰ ਕੁ ਸੂਟ ਪਸ਼ਮੀਨੇ ਦੇ ਵੀ ਜ਼ਰੂਰ ਦਿਖਾਉਂਗੀ। ਆ ਲਓ, ਇੰਨਾ ਕੁ ਸੋਹਣਾ ਸੂਟ ਹੈ ਨਾ ਜੀ, ਦੇਖਦੇ ਹੀ ਐਂ ਲੱਗਦਾ ਵੀ ਭੁੱਖ ਲਹਿੰਦੀ ਆ। ਲਓ, ਬਹੁਤ ਖੂਬਸੂਰਤ। ਪਹਿਲਾਂ ਇਹਦਾ ਨੈਕ ਦੇਖੋ ਤੁਸੀਂ। ਇਹ ਤਾਂ ਹੈਗਾ ਜੀ ਇਹਦਾ ਨੈਕ, ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਆਹ ਵਾਲਾ ਹੈਂਡ ਵਰਕ, not work ਮਿਲੂਗਾ ਇਹਦੇ ਤੇ। ਠੀਕ ਹੈ ਜੀ, ਪਸ਼ਮੀਨੇ ਦਾ ਸੂਟ, ਕੋਟਸ ਵੂਲ, ਰਾਮਟੈਕਸ ਦਾ ਕੋਟਸ ਵੂਲ ਦਾ ਸੂਟ ਰਹੂਗਾ ਇਹ। ਤੇ ਲਓ ਜੀ, ਇਹ ਹੈਗਾ ਜੀ ਇਹਦਾ ਘੇਰਾ। ਘੇਰੇ ਦੇ ਉੱਪਰ ਸਾਰੇ ਦੇ ਉੱਪਰ ਤੁਹਾਨੂੰ ਇਹਨਾਂ ਦੇ ਉੱਪਰ ਹੈਂਡ ਵਰਕ ਮਿਲੂ, ਨੀਚੇ ਹੈਂਡ ਵਰਕ ਮਿਲੂ, ਸਾਰੇ ਜਿੰਨਾ ਵੀ ਬਾਰਡਰ ਤੁਹਾਨੂੰ ਦਿਖ ਰਿਹਾ ਸਾਰੇ ਤੇ ਹੈਂਡ ਵਰਕ ਹੈ। ਠੀਕ ਹੈ ਜੀ, ਤੇ ਔਰ ਨੀਚੇ ਘੇਰੇ ਤੇ ਤੁਹਾਨੂੰ ਬਹੁਤ ਹੀ ਪਿਆਰੀ ਜਿਹੀ ਇਹ ਵਾਲੀ ਲੇਸ ਵੀ ਮਿਲੂਗੀ, ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਬੈਕ ਸਾਈਡ। ਪਹਿਲਾਂ ਫਰੰਟ ਸਾਰਾ ਮੈਂ ਇਦਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਆਹ ਲਓ ਜੀ, ਇਹ ਹੈਗਾ ਇਹਦਾ ਫਰੰਟ। ਘੇਰਾ ਘੂਰਾ ਜਿੰਨਾ ਮਰਜ਼ੀ ਬਣਾਈ ਜਾਇਓ, ਕੋਈ ਟੈਨਸ਼ਨ ਨਹੀਂ, ਕਿਉਂਕਿ ਸਾਈਡ ਤੋਂ ਬਾਂਹ ਨਹੀਂ ਉਤਾਰਨੀ, ਇਸ ਕਰਕੇ ਇਹ ਵਾਲੀ ਚੀਜ਼ ਹੈ ਜਿਹੜੀ ਉਹ ਸੈਂਟਰ 'ਚ ਦਿੱਤੀ ਹੋਈ ਹੈ। ਠੀਕ ਹੈ ਜੀ, ਤੇ ਹਾਂ, ਇਹ ਹੈਗੀ ਇਹਦੀ ਬੈਕ ਸਾਈਡ। ਠੀਕ ਹੈ, ਬੈਕ ਸਾਈਡ ਦਾ ਬਾਰਡਰ ਰਹੂਗਾ ਜਿਵੇਂ ਫਰੰਟ ਦਾ ਸੀ, ਤੇ ਬਾਜੂ ਰਹਿਣਗੀਆਂ ਇਹ ਵਾਲੀਆਂ। 3 ਮੀਟਰ ਦੀ ਸ਼ਰਟ ਮਿਲੂਗੀ ਜੀ ਇਹ। ਇੱਥੋਂ ਵਿਚਾਲਿਓਂ ਕੱਟ ਕੇ ਆਹ ਬਾਜੂ ਬਣਨਗੀਆਂ, ਫਰੰਟ ਤੇ ਆਹ ਬਾਰਡਰ ਆਊਗਾ। ਠੀਕ ਹੈ ਜੀ, ਤੇ ਸਲਵਾਰ ਵੀ 3 ਮੀਟਰ ਦੀ ਤੇ ਸ਼ਰਟ ਵੀ 3 ਮੀਟਰ ਦੀ। ਇਹ ਰਹੂਗੀ ਜੀ ਇਹਦੀ ਸਲਵਾਰ। ਨਾ ਕੋਈ ਕਲਰ ਨਿਕਲਣ ਦਾ ਡਰ, ਨਾ ਕੋਈ ਫੇਡ ਹੋਣ ਦਾ ਡਰ। ਅੱਖਾਂ ਮੀਚ ਕੇ ਸੂਟ ਚੱਕ ਲਿਓ ਬੇਫਿਕਰ ਹੋ ਕੇ, ਕੋਈ ਟੈਨਸ਼ਨ ਨਹੀਂ। ਇੰਨਾ ਕੁ ਪਿਆਰਾ ਦੁਪੱਟਾ, ਚਨੋਨ ਦਾ ਦੁਪੱਟਾ, ਰਾਮਟੈਕਸ ਦਾ ਸੂਟ ਤੇ ਚਨੋਨ ਦਾ ਦੁਪੱਟਾ ਨਾਲ। ਤੇ ਆਹ ਲਓ, ਤੇ ਸਕੈਲਪਿੰਗ ਲੱਗੀ ਹੋਈ ਹੈ ਨਾਲ, ਆਹ ਦੇਖੋ ਪਾਈਪਿੰਗ ਲੱਗੀ ਹੋਈ। ਠੀਕ ਹੈ, ਤੇ ਆਹ ਲਓ ਜੀ, ਇਹ ਹੈਗਾ ਦੁਪੱਟਾ ਇਹਦਾ। ਬਹਿ ਜਾ ਬਹਿ ਜਾ ਕਰਦੇ ਸੂਟ ਹੈ, 2.5-2.5 ਮੀਟਰ ਦੇ ਦੁਪੱਟਿਆਂ ਵਾਲੇ ਸੂਟ, ਬਹੁਤ ਖੂਬਸੂਰਤ। ਠੀਕ ਹੈ ਜੀ, ਤੇ ਇਹਦੀ ਪ੍ਰਾਈਸ ਹੈਗੀ ਆ 2375 ਰੁਪਏ। ਸ਼ਿਪ ਬਲੈਕ ਕਲਰ ਦੇ ਵਿੱਚ ਇੰਨਾ ਕੁ ਪਿਆਰਾ ਲੱਗਦਾ ਨਾ ਜੀ। ਕਲਰ ਇੰਨੇ ਸੋਹਣੇ ਸੋਹਣੇ ਨੇ, ਸਾਰਿਆਂ ਦੇ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਆਹ ਲਓ, ਆਹ ਹੈਗਾ ਇਹਦਾ ਫਰੰਟ। ਇਹ ਆਰਟੈਕਸ ਦੇ ਸੂਟ ਨੇ, ਐਕਚੁਅਲੀ ਮੈਂ ਰਾਮਟੈਕਸ ਦੇ ਕਹਿ ਰਹੀ ਸੀ। ਆਰਟੈਕਸ ਔਰ ਰਾਮਟੈਕਸ ਸੇਮ ਹੀ ਹੈ ਜੀ, ਬੇਫਿਕਰ ਹੋ ਕੇ ਚੱਕਣ ਵਾਲੇ ਸੂਟ ਨੇ। ਇਹ ਹੈਗਾ ਜੀ ਇਹਦਾ ਨੈਕ, ਨੈਕ ਦੇ ਉੱਪਰ ਤੁਹਾਨੂੰ ਮਿਲੂਗਾ ਵਰਕ, ਫਿਰ ਮਿਲੂਗਾ ਜੀ ਇਹਦਾ ਘੇਰਾ, ਘੇਰੇ ਤੇ ਫਿਰ ਹੈਵੀ ਹੈਂਡ ਵਰਕ ਮਿਲੂਗਾ, ਮਾੜਾ ਮੋਟਾ ਨਹੀਂ, ਹੈਵੀ ਹੈਂਡ ਵਰਕ, ਪੂਰੇ ਐਨ ਫੁੱਲ ਭਰੇ ਹੋਏ ਨੇ ਹੈਂਡ ਵਰਕ ਨਾਲ। ਠੀਕ ਹੈ ਜੀ, ਤੇ ਇਹ ਹੈਗਾ ਜੀ ਇਹਦਾ, ਇਹ ਬੈਕ ਸਾਈਡ ਦਾ ਸਾਰਾ ਬਾਰਡਰ ਮਿਲੂਗਾ ਤੇ ਫਿਰ ਮਿਲੂਗੀ ਤੁਹਾਨੂੰ ਇਹ ਵਾਲੀ ਬਾਜੂ। ਠੀਕ ਹੈ ਜੀ, ਬਹੁਤ ਹੀ ਸੋਹਣਾ ਸੂਟ। ਦੁਪੱਟਾ ਖੋਲ ਦਿੰਨੇ ਆ।
ਲਓ ਜੀ, ਇਹ ਹੈਗਾ ਇਹਦਾ ਬਹਿ ਜਾ ਬਹਿ ਜਾ ਕਰਦਾ ਦੁਪੱਟਾ, 2.5 ਮੀਟਰ ਦਾ ਪਿਆਰਾ ਜਿਹਾ ਦੁਪੱਟਾ। ਇਹ ਤਾਂ ਮੇਰਾ ਐਂ ਜੀ ਕਰਦਾ ਵੀ ਐਂ ਹੀ ਲੈ ਲੇ ਬਸ ਬੰਦਾ। ਤੇ ਪ੍ਰਾਈਸ ਹੈਗੀ 2375 ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਲਓ ਜੀ, ਉਦਾਂ ਹੀ ਹੈ ਡਿਜ਼ਾਈਨਿੰਗ ਸਾਰੀ ਉਦਾਂ ਹੀ ਹੈ। ਮੈਂ ਖੋਲ ਕੇ ਤਾਂ ਦਿਖਾ ਰਹੀ ਹਾਂ ਤੁਹਾਨੂੰ ਨਾ, ਆਈਡੀਆ ਹੋ ਜਾਂਦਾ ਕਿ ਇਹਦੇ ਉੱਪਰ ਜਿਹੜਾ ਬਾਰਡਰ ਵਗੈਰਾ ਹੈਗਾ ਉਹਦਾ ਕਲਰ ਕੀ ਹੈ। ਲਓ, ਇਹ ਵਾਲਾ ਬਾਰਡਰ ਹੈ। ਕਲਰ ਸਹੀ ਆ ਰਿਹਾ? ਕਲਰ ਮਹਿਰੂਨ ਜਿਹਾ ਹੀ ਕਲਰ ਕਹਿ ਸਕਦੇ ਹਾਂ ਹਨਾ,
ਸਹੀ ਹੈ,
ਕਾਫੀ ਮਹਿਰੂਨ ਜਿਹਾ ਕਲਰ ਹੈ।
ਜਮਾਂ ਸਹੀ ਹੈ।
ਹਾਂ, ਲਓ ਜੀ, ਇਹ ਵਾਲਾ ਬੈਕ ਸਾਈਡ ਦਾ ਬਾਰਡਰ ਤੇ ਨੀਚੇ ਰਹੀਆਂ ਬਾਜੂ, ਠੀਕ ਜੀ। ਤੇ ਇਹ ਹੈਗੀ ਸਲਵਾਰ। ਕਲਰ ਬਹੁਤ ਡਿਫਰੈਂਟ ਜਿਹੇ ਕਲਰ ਨੇ ਸਾਰੇ, ਬਹੁਤ ਸੋਹਣੇ ਨੇ, ਉਹੀ ਜਿਹੇ ਨਹੀਂ ਹੈਗੇ। ਨਾ ਤਾਂ ਇਹ ਬਹੁਤ ਜ਼ਿਆਦਾ ਡਾਰਕ ਨੇ ਤੇ ਨਾ ਇਹ ਬਹੁਤ ਜ਼ਿਆਦਾ ਲਾਈਟ ਨੇ, ਇਸ ਤਰ੍ਹਾਂ ਦੇ ਕਲਰ ਹੈ ਇਹ। ਤੇ ਆਹ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਪੁੱਠਾ ਹੋ ਗਿਆ। ਇਹ ਹੈ ਇਹਦਾ ਦੁਪੱਟਾ। ਬਹੁਤ ਪਿਆਰੇ ਸੂਟ ਹੈ, ਬਹੁਤ ਜ਼ਿਆਦਾ, ਜਿੰਨਾ ਕਹਿ ਦਾਂ ਉਨਾ ਹੀ ਥੋੜਾ ਹੈ। ਲਓ, ਬਹੁਤ ਖੂਬਸੂਰਤ ਦੁਪੱਟੇ, 2375 ਦੇ ਵਿੱਚ ਸੂਟ, ਸ਼ਿਪਿੰਗ ਫ੍ਰੀ। ਲਓ ਜੀ, ਅੱਗੇ ਆ ਗਿਆ ਬੋਟਲ ਗ੍ਰੀਨ। ਲਓ ਜੀ, ਆਰਟੈਕਸ ਬ੍ਰਾਂਡ, ਇਹਨੂੰ ਆਪਾਂ ਮੂੰਗੀ ਕਲਰ ਵੀ ਕਹਿ ਦਿੰਦੇ ਆ ਔਰ ਇੰਗਲਿਸ਼ 'ਚ ਬੋਟਲ ਗ੍ਰੀਨ ਕਹਿ ਦਿੰਦੇ ਆ।
ਇੱਥੇ ਬਸ ਸਹੀ ਹੈ, ਇੱਥੇ ਸਹੀ ਹੈ।
ਕਲਰ ਸਹੀ ਆ ਰਿਹਾ। ਔਰ ਜਿਹੜਾ ਇਹਦਾ ਚੈੱਕ ਹੈ ਨਾ, ਇਹਦੇ ਨਾਲ ਤਾਂ ਇਹਦੀ ਖੂਬਸੂਰਤੀ ਹੋਰ ਵੀ ਬਹੁਤ ਜ਼ਿਆਦਾ ਬਣੀ।
ਆਹ ਕਲਰ ਸਹੀ ਹੈ ਬਸ।
ਲਓ, ਘੇਰਾ ਚੈੱਕ ਕਰ ਲਓ,
ਇਹ ਆ ਸਹੀ ਹੈ ਇੱਥੇ।
ਠੀਕ ਹੈ। ਤੇ ਨੈਕਸਟ ਹੈ ਜੀ ਇਹ ਵਾਲੀ, ਇਹਦੀ 3 ਮੀਟਰ ਦੀ ਬਾਟਮ ਪਸ਼ਮੀਨੇ ਦੀ, ਕੋਟਸ ਵੂਲ ਕਹਿ ਲਓ ਚਾਹੇ ਪਸ਼ਮੀਨਾ ਕਹਿ ਲਓ, 3 ਮੀਟਰ ਦੀ ਬਾਟਮ ਤੇ 3 ਮੀਟਰ ਦਾ ਸ਼ਰਟ, ਦੋਨੋਂ 3-3 ਮੀਟਰ। ਕੱਪੜੇ ਦੀ ਜਮਾ ਕਮੀ ਨਹੀਂ ਹੈਗੀ ਕੋਈ। ਤੇ ਇਹ ਹੈ ਜੀ ਇਹ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ 2875। ਅਗਲਾ ਦੇਖੋ, ਇੱਕ ਸੂਟ ਨਾ ਮੈਂ ਤੁਹਾਨੂੰ ਆਹ ਵਾਲਾ ਦਿਖਾਉਂਗੀ। ਇਹ ਨਾ ਓਮ ਟੈਕਸ ਬ੍ਰਾਂਡ ਦਾ, ਇਹ ਆਪਣਾ ਪਿਛਲੇ ਸਾਲ ਦਾ, ਡਿਸਕਾਊਂਟ ਤੇ ਮਿਲੂਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ। ਹਾਂ, ਇਹ ਹੈਗਾ ਬਰਾਸ਼ੋ ਦਾ shirt, blue colour, navy blue colour, ਨੇੜੇ ਕਰਕੇ ਦਿਖਾਈ ਵੀ। ਇਹ ਹੈਗਾ ਬਰਾਸ਼ੋ ਦਾ ਸ਼ਰਟ। ਇੰਨੇ ਪਿਆਰੇ ਲੱਗਦੇ ਹੁੰਦੇ ਨੇ ਆਹ ਵਾਲੇ ਸੂਟ ਬਹੁਤ ਹੀ ਜ਼ਿਆਦਾ, ਠੀਕ ਹੈ ਜੀ। ਤੇ ਨੈਕ ਦੇ ਉੱਪਰ ਇਹ ਲੱਗੀ ਹੋਈ ਹੈ ਪੱਟੀ, ਖੂਬਸੂਰਤ ਜੀ ਪੱਟੀ।
ਤੇ ਘੇਰਾ ਦੇਖੋ, ਘੇਰੇ ਤੇ ਫੇਰ ਇਹ ਵਾਲੀ ਸੋਹਣੀ ਜਿਹੀ ਪੱਟੀ ਮਿਲੂਗੀ, ਉਹਦੇ ਉੱਪਰ ਤੋਂ ਹਲਕਾ ਹਲਕਾ ਵਰਕ ਹੈਗਾ ਮਹਿਰੂਨ ਜਿਹਾ। ਤੇ ਇਹ ਮੈਨੂੰ ਲੱਗਦਾ ਕੱਪੜਾ ਜ਼ਿਆਦਾ ਸੀ ਆਪਣਾ ਸਲਵਾਰ ਦਾ, ਇਹਦੀ ਲਾਈਨਿੰਗ ਵੀ ਨਾਲ ਹੀ ਹੈ। ਇਹ ਸਲਵਾਰ ਤੇ ਤੁਹਾਨੂੰ ਆਹ ਵਾਲੀ ਪੱਟੀ ਮਿਲੂਗੀ। ਠੀਕ ਹੈ ਜੀ।
ਪਹੁੰਚਿਆ ਤੇ
ਹਾਂ, ਪੌਂਚਿਆਂ ਤੇ ਮੈਂ ਤੁਹਾਨੂੰ ਦੱਸਦੀ ਹਾਂ, ਇਹਦਾ ਸਟੱਫ ਹੈ ਜਿਹੜਾ ਉਹ ਮੈਨੂੰ ਲੱਗਦਾ ਜ਼ਿਆਦਾ ਸੀਗਾ। ਹਾਂ, ਇਹਦਾ ਸਟੱਫ ਜ਼ਿਆਦਾ ਹੈ ਜੀ। ਪੰਜ ਤਹਿਆਂ ਨੇ, 5 ਮੀਟਰ ਹੈ ਜੀ। ਸਲਵਾਰ ਦਾ ਕੱਪੜਾ ਹੈ ਨਾ ਜਿਹੜਾ, ਇਹ 5 ਮੀਟਰ ਹੈ। ਇਹ ਤਾਂ 5 ਮੀਟਰ ਹੈ ਕਿਉਂਕਿ ਇਹਦੇ ਵਿੱਚੋਂ ਹੀ ਨਾ ਲਾਈਨਿੰਗ ਹੈ ਜਿਹੜੀ ਉਹ ਸ਼ਰਟ ਦੀ ਨਿਕਲੂਗੀ। ਠੀਕ ਹੈ ਜੀ। ਲਓ, ਲਾਈਨਿੰਗ ਦਾ ਕੰਮ ਨਿਬੜ ਗਿਆ ਨਾਲ ਹੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਸਟਾਈਲ ਦੇਖ ਲਓ, ਇੱਕ ਕੰਨੀ ਹੈ ਜਿਹੜੀ ਉਹਦੇ ਤੇ ਸਾਰੇ ਤੇ ਇਹ ਵਾਲਾ ਵਰਕ ਹੋਇਆ ਵਾ, ਸਿੱਪੀ ਵਰਕ ਜਿਹਾ, ਤੇ ਦੂਜਾ ਸਾਰਾ ਦੁਪੱਟਾ ਇਸ ਤਰ੍ਹਾਂ ਦਾ। ਸੋ ਜਦੋਂ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਲੈਣਾ, ਦੁਪੱਟੇ ਨੇ ਬਹੁਤ ਸੋਹਣਾ ਲੱਗਣਾ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਇਹਦਾ ਤੇ ਬਹੁਤ ਹੀ ਸੋਹਣਾ ਜਿਹਾ ਸੂਟ, ਪਾਰਟੀ ਵੀਅਰ ਸੂਟ। ਠੀਕ ਹੈ ਜੀ। ਤੇ ਪ੍ਰਾਈਸ ਦੇਖ ਲੈਂਦੇ ਆ। 3875 ਸੀ, ਹੁਣ ਇਹ ਮੇਰੇ ਖਿਆਲ ਹੈ ਨਾ 3850 ਸੀ, ਹੁਣ 3650 ਦਾ ਮਿਲੂਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਇਹੋ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।